ਜਨਾਬ, ਕੀ ਪਿਆ? ਕੀ ਪਿਆ ਜੀ ਇਹ?
ਲੰਗਰ ਦਾ ਸਮਾਨ।
ਕੀ ਹੈ ਕੀ? ਲੰਗਰ ਦਾ ਸਮਾਨ ਜੋੜਾ ਘਰ ਦੇ ਵਿੱਚ ਪਿਆ, ਜੁੱਤੀਆਂ ਦੇ ਵਿੱਚ ਸਮਾਨ ਪਿਆ ਲੰਗਰ ਦਾ, ਜਿਹੜਾ ਲੋਕਾਂ ਦੇ ਮੂੰਹ 'ਚ ਜਾਣਾ ਹੈ।
ਬਹੁਤ ਵਧੀਆ, ਬਹੁਤ ਵਧੀਆ ਭਾਜੀ ਜੀ। ਹਾਂ।
ਕਿੰਨੇ ਰੱਖਿਆ, ਕਿੰਨੇ?
ਇਹ ਕਿੰਨੇ ਰੱਖਿਆ ਜੀ? ਲੰਗਰ ਵਾਲਾ ਕੌਣ ਆ? ਕੋਈ ਤਾਂ ਮੇਨ ਹੋਏਗਾ ਲੰਗਰ 'ਚ।
ਤੁਹਾਡੀ ਡਿਊਟੀ ਇੱਥੇ ਆ, ਕਿੰਨੇ ਰੱਖਿਆ?
ਤੁਹਾਨੂੰ ਨੇ ਰੱਖਿਆ ਜੀ? ਹਾਂਜੀ।
ਉਹ ਕੌਣ ਹੈ?
ਸੇਵਾਦਾਰੀ, ਸੇਵਾਦਾਰ।
ਵੇਖੋ ਜੀ, ਇੱਥੇ ਲੰਗਰ ਜਿਹੜੀ ਲੋਕਾਂ ਦੇ ਮੂੰਹ 'ਚ ਲੰਗਰ ਜਾਣਾ ਆ, ਲੰਗਰ ਦੀ ਸਮੱਗਰੀ ਇਹਨਾਂ ਨੇ ਜੋੜੇ ਘਰ ਦੇ ਵਿੱਚ ਰੱਖੀ, ਜੁੱਤੀਆਂ ਦੇ ਵਿੱਚ ਰੱਖੀ ਆ। ਇਹ ਮਾਡਲ ਟਾਊਨ ਮੰਦਰ ਦੀ ਮੈਨੇਜਮੈਂਟ ਦਾ ਹਾਲ ਆ।
ਕਦੋਂ ਦੀ ਪਈ ਹੈ? ਕਦੋਂ ਦੀ ਪਈ ਹੈ?
ਕਦੋਂ ਦੀ ਰੱਖਦੇ ਆ ਜੀ ਇਹ?
ਕਿੰਨਾ ਚਿਰ ਹੋ ਗਿਆ ਪਈ ਨੂੰ?
ਕਿੰਨਾ ਚਿਰ ਹੋ ਗਿਆ ਇੱਥੇ ਪਈ ਨੂੰ ਕਿ ਇਹ ਪੱਕਾ ਹੀ ਅੱਡਾ ਇਹ ਆ?
ਪੱਕਾ ਹੀ ਅੱਡਾ ਹੈ।
ਪੱਕਾ ਅੱਡਾ ਹੈ।
ਇਹ ਪੱਕਾ ਅੱਡਾ ਇਹਨਾਂ ਨੇ ਇਹ ਰੱਖਿਆ ਆ ਮਾਡਲ ਟਾਊਨ ਮੰਦਰ ਦੀ ਮੈਨੇਜਮੈਂਟ ਨੇ ਕਿ ਜਿਹੜਾ ਲੰਗਰ ਆ ਦਾ ਸਮੱਗਰੀ ਆ, ਉਹ ਜੁੱਤੀਆਂ ਦੇ ਵਿੱਚ ਰੱਖੀ ਆ ਕਿ ਲੋਕਾਂ ਨੂੰ ਜੁੱਤੀਆਂ ਦਾ ਪ੍ਰਸ਼ਾਦ ਬਣਾ ਕੇ ਦਿੱਤਾ ਜਾਵੇ, ਜੁੱਤੀਆਂ ਵਿੱਚੋਂ ਕੱਢ ਕੇ।
ਪੱਕਾ ਕਿੰਨੇ ਕੁ ਦਿਨ ਹੋ ਗਏ ਪਏ ਨੂੰ? ਕਿੰਨੇ ਕੁ ਦਿਨ ਹੋ ਗਏ? ਸ਼ੁਰੂ ਤੋਂ ਇੱਥੇ ਆ। ਕਿਉਂ, ਹੋਰ ਕੋਈ ਲੰਗਰ ਦੀ ਮੰਦਰ ਜਗ੍ਹਾ ਥੋੜੀ ਆ? ਮੰਦਰ ਜਗ੍ਹਾ ਦੀ ਕਮੀ ਆ ਜਿਹੜਾ ਇੱਥੇ ਰੱਖਦੇ ਆ?
ਉਹ ਪਰਲਾ ਪਾਸਾ ਸਾਰਾ ਖਾਲੀ ਪਿਆ ਹੈ।
ਤੇ ਇੱਥੇ ਜੁੱਤੀਆਂ ਹੀ ਕਿਉਂ?
ਸਾਰੀ ਖਾਲੀ ਪਈ।
ਤੇ ਜੁੱਤੀਆਂ ਹੀ ਕਿਉਂ ਰੱਖਦੇ ਆ?
ਇਹ ਸਭ ਤੋਂ ਵੱਡੀ ਬੇਅਦਬੀ ਕਰ ਰਹੇ ਨੇ, ਜਿਹੜਾ ਕਿ ਮਾਤਾ ਜੀ ਨੂੰ ਭੋਗ ਲੱਗਦਾ ਆ, ਦੇਵੀ ਦੇਵਤਿਆਂ ਨੂੰ ਭੋਗ ਲੱਗਦਾ ਆ, ਇੱਥੋਂ ਜੁੱਤੀਆਂ ਵਾਲੀ ਜਗ੍ਹਾ ਤੋਂ ਚੁੱਕ ਕੇ ਭੋਗ ਲਵਾਉਂਦੇ ਨੇ। ਇਹ ਮਾਡਲ ਟਾਊਨ ਮੈਨੇਜਮੈਂਟ ਦਾ ਕੰਮ ਆ। ਇਹ ਬੇਅਦਬੀ ਕਰਦੀ, ਬੇਅਦਬੀ ਤੇ ਬੇਅਦਬੀ, ਬੇਅਦਬੀ ਤੇ ਬੇਅਦਬੀ, ਬੇਅਦਬੀ ਤੇ ਬੇਅਦਬੀ ਕਰ ਰਹੀ ਆ ਮਾਡਲ ਟਾਊਨ ਮੰਦਰ ਦੀ ਮੈਨੇਜਮੈਂਟ। ਇਹਨਾਂ ਦੇ ਖਿਲਾਫ ਇਹ ਵੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਬਣਾਓ ਵੀਡੀਓ ਜੀ, ਬੜਾ ਕਰ ਲਓ ਨਾਲ ਜੀ, ਚਲੋ। ਮੈਂ ਤਾਂ ਜੁੱਤੀਆਂ ਲਾਹਣ ਆਇਆ ਇੱਥੇ। ਲੈ। ਆਓ।
ਸਾਡੇ ਨਾਲ ਪ੍ਰਸ਼ਾਦ। ਇਹ ਵੀ ਵਿੱਚੋਂ ਆਇਆ ਨਾ।
ਚੌਂਕੀ ਇੰਚਾਰਜ ਨੂੰ ਬੁਲਾਓ ਜੀ ਇੱਥੇ, ਉਹਦਾ ਕਾਰਵਾਈ ਕਰੋ।
ਇਹ ਜਿਹੜਾ ਜੋੜਾ ਘਰ ਦੇ ਵਿੱਚ ਤੁਸੀਂ ਆਟਾ ਰੱਖਿਆ ਆ, ਰਸਦ ਰੱਖੀ ਹੈ ਜਿਹੜਾ ਭੋਗ ਲੱਗਦਾ ਆ, ਕਾਰਵਾਈ ਉੱਤੇ ਵੀ ਹੋਏਗੀ।
ਰਸਦ ਰੱਖੀ ਸਾਰੀ, ਰਾਸ਼ਨ ਸਾਰਾ।
ਤੁਹਾਡੇ ਸਾਹਮਣੇ ਉਸ ਬੰਦੇ ਨੇ ਕੀ ਬਿਆਨ ਦਿੱਤਾ ਹੈ?
ਤੁਹਾਡੀ ਕੀ ਰਿਸਪੌਂਸਿਬਿਲਟੀ ਇੱਥੇ? ਇੱਥੇ ਆਪਾਂ ਜੋੜਾ ਘਰ ਗਏ ਆ, ਉੱਥੇ ਜਾ ਕੇ ਵੇਖਿਆ ਆ ਕਿ ਜਿੱਥੇ ਜੋੜਾ ਘਰ ਆ ਉੱਥੇ ਰਾਸ਼ਨ ਪਿਆ ਆ, ਜਿਹੜਾ ਮਾਤਾ ਜੀ ਨੂੰ ਭੋਗ ਲੱਗਦਾ ਆ, ਦੇਵੀ ਦੇਵਤਿਆਂ ਨੂੰ ਭੋਗ ਲੱਗਦਾ ਆ, ਉਹ ਜੋੜਾ ਘਰ ਦੇ ਵਿੱਚ ਰਾਸ਼ਨ ਬੋਰੀਆਂ ਦੀਆਂ ਬੋਰੀਆਂ ਪਈਆਂ। ਉਹਦੀ ਵੀ ਆਪਾਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮੇਲ ਕਰਤੀ ਹੈ। ਚੌਂਕੀ ਇੰਚਾਰਜ ਨੇ ਕਿਹਾ ਕਿ ਮੈਂ ਨੰਬਰ ਨਹੀਂ ਦੇ ਸਕਦਾ ਕੰਪਲੇਂਟ ਦਾ, ਤੇ ਅਸੀਂ ਹੁਣ ਕਮਿਸ਼ਨਰ ਸਾਹਿਬ ਨੂੰ ਮੇਲ ਕਰ ਦਿੱਤੀ ਆ। ਤੇ ਕਹਿੰਦੇ ਸਾਡੇ 5G ਦਾ ਨੰਬਰ ਨਹੀਂ ਲੱਗਦਾ ਚੌਂਕੀ, ਜਦ ਕਿ 5G ਦਾ ਨੰਬਰ ਹੁੰਦਾ ਆ। ਚੌਂਕੀ ਇੰਚਾਰਜ ਇਸ ਕੰਪਲੇਂਟ ਸਾਡੀ ਲੈਣਾ ਨਹੀਂ ਸੀ ਚਾਹੁੰਦੇ, ਤੇ ਇਸ ਕਰਕੇ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮੇਲ ਕਰ ਦਿੱਤੀ ਹੈ ਤੇ ਬਾਕੀ ਡੀਜੀਪੀ ਸਾਹਿਬ ਨੂੰ ਵੀ ਮੇਲ ਕਰ ਦਿੱਤੀ ਆ। ਤੇ ਜਦੋਂ ਆਏਗੀ ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦੇ ਵੀ ਪਰ ਚੌਂਕੀ ਇੰਚਾਰਜ ਨੂੰ ਨਾ ਮਾਰਕ ਕਰੇ ਕੰਪਲੇਂਟ।
ਸਰ, ਇੱਕ ਇਹਨਾਂ ਵੱਲੋਂ ਕਿਹਾ ਗਿਆ ਕਿ ਲੰਗਰ ਦੇ ਜਿਹੜੀ ਜੋੜੇ ਘਰ ਦੇ ਵਿੱਚ ਲੰਗਰ ਵਗੈਰਾ ਵੀ ਪਿਆ ਹੈ, ਕੋਈ ਇਸ ਤਰ੍ਹਾਂ ਦਾ ਕੋਈ ਸਾਹਮਣੇ ਆਇਆ?
ਉਹ ਇਹਨਾਂ ਨੇ ਹੁਣ ਕੀਤੀ ਹੈ ਕੰਪਲੇਂਟ, ਉਹਦਾ ਵੀ ਵੈਰੀਫਾਈ ਕਰਕੇ ਵੈਰੀਫਾਈ ਕਰਦੇ ਪਏ ਆ, ਵੇਖ ਲੈਣੇ ਮੌਕਾ।
ਸਰ, ਜਿਹੜਾ ਵੀ ਦੋਸ਼ੀ ਹੋਏਗਾ।
ਹਾਂ, ਆਪਾਂ ਵੇਖਦੇ, ਮੌਕਾ ਵੇਖ ਕੇ ਕਰ ਦਿੰਦੇ ਹਾਂ ਉਹਦੇ।